ਲੈ ਕੇ ਉਹਨਾਂ ਤੇ ਕੀਤਾ ਗਿਆ ਰਵਨੀਤ ਬਿੱਟੂ।
ਦੇਖੋ, ਪ੍ਰੋਟੈਸਟ ਕਰਨਾ ਸਭ ਦਾ ਰਾਈਟ ਆ। ਜੇ ਕਾਂਗਰਸ ਪਾਰਟੀ ਕੱਲ ਪਾਰਲੀਮੈਂਟ ਦੇ ਵਿੱਚ ਆਪਣਾ ਪ੍ਰੋਟੈਸਟ ਕਰ ਰਹੀ ਸੀ ਤਾਂ ਸਾਡੇ ਮੰਤਰੀ ਸਾਹਿਬ ਰਵਨੀਤ ਬਿੱਟੂ ਜੀ ਉੱਥੋਂ ਦੀ ਲੰਘ ਰਹੇ ਸੀ ਅੰਦਰ ਜਾਣ ਵਾਸਤੇ। ਸੋ ਜਿਹੜੀ ਕਾਂਗਰਸ ਦੀ ਭੱਦੀ ਸ਼ਬਦਾਵਲੀ ਦੇ ਕਰਕੇ ਰਾਹੁਲ ਗਾਂਧੀ ਜੀ ਨੇ ਜਿਹੜੀ ਬਿਆਨਬਾਜ਼ੀ ਕੀਤੀ ਹੈ ਔਰ ਉਹਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਸਿੱਖ ਪਰਿਵਾਰਾਂ ਨੂੰ ਬਹੁਤ ਠੇਸ ਪਹੁੰਚੀ, ਜੋ ਕਿ ਇਹ ਇੱਕ ਉਹਨਾਂ ਨੇ ਗਦਾਰ ਕਿਹਾ। ਗਦਾਰ ਇੱਕ ਮੰਤਰੀ ਜਿਹੜਾ ਸਾਡੇ ਪੰਜਾਬ ਦਾ, ਜਿਹੜਾ ਪੰਜਾਬ ਨੂੰ ਇੱਕ ਹੀ ਜਿਹੜਾ ਰਿਪਰੈਜ਼ੈਂਟ ਕਰ ਰਹੇ ਇੱਕ ਮੰਤਰੀ ਸਾਡੇ ਜਿਹੜੇ ਕੇਂਦਰ 'ਚ ਬੈਠੇ ਨੇ ਰਵਨੀਤ ਬਿੱਟੂ ਜੀ, ਉਹਨਾਂ ਨੇ ਇਹ ਪੂਰੇ ਪੰਜਾਬ ਨੂੰ ਗਦਾਰ ਕਿਹਾ। ਗਦਾਰ ਤਾਂ ਇਹ ਲੋਕ ਨੇ ਜਿਹੜੀ ਕਾਂਗਰਸ ਦੀ ਹਾਈ ਕਮਾਂਡ, ਜਿਹੜੀ ਗਾਂਧੀ ਪਰਿਵਾਰ ਆ, ਰਾਹੁਲ ਗਾਂਧੀ, ਜਿਨ੍ਹਾਂ ਨੇ 1984 ਦੇ ਵਿੱਚ ਸਿੱਖ ਕਤਲੇਆਮ ਕੀਤਾ ਔਰ ਜਿਨ੍ਹਾਂ ਨੇ ਟਾਈਟਲਰ, ਜਗਦੀਸ਼ ਟਾਈਟਲਰ ਵਰਗੇ, ਸੱਜਣ ਕੁਮਾਰ ਵਰਗਿਆਂ ਦੀ ਗਵਾਹੀ ਭਰੀ ਔਰ ਹੁਣ ਤੱਕ ਜਿਹੜਾ ਉਹਨਾਂ ਨੂੰ ਬਚਾਉਂਦੇ ਆਏ। ਗਦਾਰ ਤਾਂ ਰਾਹੁਲ ਗਾਂਧੀ ਦਾ ਪਰਿਵਾਰ ਆ। ਸੋ ਇਹ ਕਿਸ ਤਰ੍ਹਾਂ ਕਹਿ ਸਕਦੇ ਆ ਕਿ ਰਵਨੀਤ ਬਿੱਟੂ ਗਦਾਰ ਆ? ਉਹਨਾਂ ਨੇ ਪੰਜਾਬ ਦੇ ਲਈ, ਅਮਨ ਸ਼ਾਂਤੀ ਦੇ ਲਈ ਉਸ ਪਰਿਵਾਰ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਸ ਗਾਂਧੀ ਪਰਿਵਾਰ ਨੂੰ ਪੁੱਛਣਾ ਚਾਹੁੰਦਾ ਕਿ ਇਹ ਕਿਸ ਤਰੀਕੇ ਨਾਲ ਜਿਹੜਾ ਇੱਕ ਬੇਅੰਤ ਸਿੰਘ ਦੇ ਪਰਿਵਾਰ ਨੂੰ, ਰਵਨੀਤ ਸਿੰਘ ਬਿੱਟੂ ਹੋਣਾਂ ਨੂੰ ਕਿਸ ਤਰ੍ਹਾਂ ਗਦਾਰ ਕਹਿ ਰਹੇ ਨੇ। ਸੋ ਉਹਨਾਂ ਦੇ ਇਹ ਜਿਹੜੀ ਮੰਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਕੱਲ ਵਰਤੀ ਆ ਪਾਰਲੀਮੈਂਟ ਦੇ ਵਿੱਚ, ਉਹਨੂੰ ਮੁੱਖ ਰੱਖਦਿਆਂ ਅੱਜ ਜਿਹੜਾ ਉਹਨਾਂ ਦਾ ਰਾਹੁਲ ਗਾਂਧੀ ਦਾ ਜਿਹੜਾ ਅੱਜ ਪੁਤਲਾ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਫੂਕਿਆ ਗਿਆ।
ਮੰਗ ਕੀ ਰੱਖੀ ਗਈ ਹੈ ਜੀ, ਜੋ ਪੁਤਲੇ ਪੂਰੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਫੂਕੇ ਜਾ ਰਹੇ ਆ?
ਇਹ ਸੈਣੀ ਸਾਹਿਬ, ਪੂਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਾਂਗਰਸ ਦੇ ਰਾਹੁਲ ਗਾਂਧੀ ਦੇ ਗਾਂਧੀ ਪਰਿਵਾਰ ਦੇ ਪੁਤਲੇ ਫੂਕੇ ਜਾ ਰਹੇ ਆ। ਮੰਗ ਕੋਈ ਨਹੀਂ, ਮੰਗ ਤਾਂ ਸਾਰਾ ਪੂਰਾ ਦੇਸ਼, ਪੂਰਾ ਪੰਜਾਬ ਜਾਣਦਾ ਇਹਨਾਂ ਲੋਕਾਂ ਨੂੰ ਔਰ ਜਿਹੜੀ ਇਹਨਾਂ ਦੀ ਸੋਚ ਆ ਪੰਜਾਬ ਦੇ ਪ੍ਰਤੀ, ਸਿੱਖਾਂ ਦੇ ਪ੍ਰਤੀ, ਉਹ ਕੱਲ ਉੱਭਰ ਕੇ ਬਾਹਰ ਨਿਕਲ ਕੇ ਬਾਹਰ ਆਈ ਹੈ ਇਹਨਾਂ ਦੇ ਵਿੱਚੋਂ।
ਪ੍ਰਧਾਨ ਜੀ, ਕਹਿੰਦੇ ਪੱਗ ਵੀ ਕਹਿੰਦੇ ਕਿ ਲਾਹੁਣ ਦਾ ਬੰਦਾ ਪਿਆ ਸੀ।
ਜੀ, ਉਹਦੇ ਲਈ ਵੀ ਇਹਨਾਂ ਦੇ ਨਾਲ ਇਹਨਾਂ ਦੇ ਪ੍ਰਧਾਨ ਜਿਹੜੇ ਪੰਜਾਬ ਦੇ ਰਾਜਾ ਵੜਿੰਗ ਜੀ, ਹੋਰ ਜਿਹੜੀ ਲੀਡਰਸ਼ਿਪ ਸੀ, ਉਹਨਾਂ ਨੇ ਮਤਲਬ ਉੱਠ ਕੇ ਇੱਥੋਂ ਤੱਕ ਕਿ ਉਹਨਾਂ ਦੇ ਹੱਥੋਂ ਪਾਈ ਤੱਕ ਵਾਲੀ ਵੀ ਗੱਲ ਨੌਬਤ ਜਿਹੜੀ ਲੱਗਦੀ ਸੀ, ਉਹ ਇਹ ਅੰਦਰ ਚਲੇ ਗਏ, ਇਸ ਕਰਕੇ ਬਚਾਅ ਹੋ ਗਿਆ ਔਰ ਕੁਝ ਲੀਡਰਾਂ ਨੇ ਚਲੋ ਰੋਕਿਆ ਵੀ। ਸੋ ਮੈਂ ਐਸੀ ਜਿਹੜੀ ਗੱਲ ਮੈਂ ਸਮਝਦਾ ਕਿ ਬਹੁਤ ਮੰਦਭਾਗੀ ਗੱਲ ਆ ਔਰ ਐਸਾ ਨਹੀਂ ਸੀ ਕਰਨਾ ਚਾਹੀਦਾ। ਇਹ ਸੀਨੀਅਰ ਲੀਡਰਸ਼ਿਪ ਸੀ ਕਾਂਗਰਸ ਦੀ, ਇਹਨਾਂ ਨੂੰ ਐਸਾ ਕੰਮ ਨਹੀਂ ਸੀ ਕਰਨਾ ਚਾਹੀਦਾ।
ਰਵਨੀਤ ਬਿੱਟੂ ਵੱਲੋਂ ਕਿਹਾ ਗਿਆ ਕਿ ਜਦੋਂ ਮੈਂ ਕਾਂਗਰਸ 'ਚ ਸੀ ਉਦੋਂ ਮੈਂ
ਦੇਖੋ, ਜਿੰਨਾ ਚਿਰ ਉਹਨਾਂ ਨੇ ਪਾਰਟੀ ਲਈ ਕੰਮ ਕੀਤਾ, ਜਿੰਨਾ ਚਿਰ ਕਾਂਗਰਸ ਸੀ, ਕਾਂਗਰਸ 'ਚ ਉਹਨਾਂ ਨੇ ਕੰਮ ਲੰਬਾ ਸਮਾਂ ਕੀਤਾ। ਉਹਨਾਂ ਦੀ ਗਦਾਰੀ ਦੀ ਅਸੀਂ ਤਾਂ ਗੱਲ ਕਰੀਏ ਜੀ ਕਿ ਉਹਨਾਂ ਪਾਰਟੀ ਦੀ ਕਦੀ ਪਿੱਠ ਛੁਰਾ ਮਾਰਿਆ ਹੋਵੇ। ਉਹਨਾਂ ਨੇ ਬੜਾ ਲੰਬਾ ਸਮਾਂ ਜਿਹੜਾ ਪਰਿਵਾਰ ਨੇ ਕਾਂਗਰਸ ਨੂੰ ਖੜਿਆਂ ਕਰਨ ਦੇ ਲਈ ਉਸ ਪਰਿਵਾਰ ਨੇ ਬੜਾ ਲੰਬਾ ਸੰਘਰਸ਼ ਕੀਤਾ ਔਰ ਕਾਂਗਰਸ ਦੀ ਉਹਨਾਂ ਨੇ ਲੰਬਾ ਸਮਾਂ ਕਮਾਂਡ ਵੀ ਸਾਂਭ ਕੇ ਰੱਖੀ ਹੈ ਔਰ ਹਮੇਸ਼ਾ ਕਾਂਗਰਸ ਲਈ ਕੰਮ ਵੀ ਕਰਦੇ ਆਏ ਨੇ। ਐਸੀ ਕੋਈ ਗੱਲ ਨਹੀਂ ਹੈਗੀ।
ਸੀ ਉਹ ਸਭ ਨੂੰ ਪਤਾ ਹੈ, ਭਲੀ ਭਾਂਤ ਜਾਣਦੇ ਆ, ਹਰ ਬੱਚੇ ਬੱਚੇ ਨੂੰ ਪਤਾ ਹੈ। ਵਿਪਕਸ਼ ਦੇ ਵਿੱਚ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਜੀ, ਜਿਨ੍ਹਾਂ ਨੇ ਮੈਂ ਸਮਝਦਾ ਵੀ ਇਸ ਵੇਲੇ ਪੂਰੀ ਕਾਂਗਰਸ ਦੀ ਵਾਂਗਡੋਰ ਉਹਨਾਂ ਦੇ ਹੱਥ 'ਚ ਏ, ਤੇ ਐਡੀ ਤਗੜੀ ਪੋਸਟ ਦੇ ਉੱਤੇ ਰਹਿ ਕੇ ਵੀ ਮੈਂ ਸਮਝਣਾ ਵੀ ਇਹ ਤਾਂ ਪ੍ਰਾਈਮ ਮਿਨਿਸਟਰ ਬਣਨ ਦੇ ਸੁਪਨੇ ਲੈ ਰਹੇ ਨੇ, ਜਦ ਕਿ ਮੇਰੇ ਹਿਸਾਬ ਨਾਲ ਤਾਂ ਇਹ ਇੱਕ ਕੌਂਸਲਰ ਬਣਨ ਦੇ ਵੀ ਲਾਇਕ ਹੈ ਨਹੀਂ, ਜਿਨ੍ਹਾਂ ਨੇ ਇੰਨੇ ਮਾੜੇ ਸ਼ਬਦ ਬੋਲ ਕੇ ਰਵਨੀਤ ਬਿੱਟੂ ਜੀ ਦੇ ਖਿਲਾਫ ਜਿਹੜੀ ਮੰਦੇ ਸ਼ਬਦ ਬੋਲੇ ਨੇ, ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਤੇ ਉਹਨਾਂ ਦੀ ਟੀਮ ਨੂੰ, ਉਹਨਾਂ ਦੀ ਸਾਰੀ ਕਾਂਗਰਸ ਦੀ ਲੀਡਰਸ਼ਿਪ ਨੂੰ ਇਹ ਜ਼ਰੂਰ ਅਸੀਂ ਕਹਿਣੀ ਚਾਹਾਂਗੇ ਵੀ ਕਮ ਸੇ ਕਮ ਇਹਨੂੰ ਬੋਲਣ ਦੀ, ਇਹਨਾਂ ਨੂੰ ਸ਼ਬਦਾਂ ਦੇ ਬੋਲਣ ਦੀ, ਕਿਸੇ ਦੇ ਖਿਲਾਫ ਕੋਈ ਗੱਲ ਕਰਨ ਦੀ ਥੋੜ੍ਹੀ ਜਿਹੀ ਤਰਜੀਹ ਜ਼ਰੂਰ ਦੇਣੀ ਚਾਹੀਦੀ ਹੈ। ਇਸ ਕਰਕੇ ਪਾਰਟੀ ਨੇ ਉਹਨਾਂ ਦੇ ਸ਼ਤਾਬਦੀ ਦੇ ਨਾ ਸਹਿੰਦੇ ਹੋਏ ਵੀ ਉਹਨਾਂ ਦਾ ਵਿਰੋਧ ਕੀਤਾ ਤੇ ਇਸ ਕਰਕੇ ਪੁਤਲਾ ਸਾੜਿਆ।
ਭਾਜਪਾ ਲਈ ਕੀ ਗੱਲ ਹੋਈ ਭਾਜੀ?
ਅੱਜ ਅਸੀਂ ਇੱਕ ਮਹਾ ਹਿੰਦੁਸਤਾਨ ਦੇ ਨਖਿੱਧ ਬੰਦੇ ਦਾ ਜਿਹੜਾ ਪੁਤਲਾ ਫੂਕਿਆ, ਰਾਹੁਲ ਗਾਂਧੀ ਦਾ, ਜਿਨੇ ਕੱਲ ਲੋਕ ਸਭਾ ਦੇ ਬਾਹਰ ਸਾਡੇ ਦੇਸ਼ ਦੇ ਰਾਜ ਮੰਤਰੀ ਰਵਨੀਤ ਬਿੱਟੂ ਨਾਲ ਜਿਹੜੀ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਔਰ ਜਿਸ ਤਰੀਕੇ ਨਾਲ ਰਵਨੀਤ ਬਿੱਟੂ ਹੋਣਾ ਨੇ ਬਾਅਦ ਦੇ ਵਿੱਚ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਹੋਣ ਦੀ ਕੋਸ਼ਿਸ਼ ਕੀਤੀ ਆ। ਇੱਕ ਉਹ ਸ਼ਖਸ ਜਿਹਦੇ ਦਾਦਾ ਜੀ ਨੇ, ਸਰਦਾਰ ਬੇਅੰਤ ਸਿੰਘ ਨੇ ਹਿੰਦੁਸਤਾਨ ਦੇ ਵਾਸਤੇ ਸ਼ਹਾਦਤ ਦਿੱਤੀ, ਕੁਰਬਾਨੀ ਦਿੱਤੀ ਔਰ ਉਹਦੇ ਪੋਤਰੇ ਨੂੰ ਜਿਸ ਤਰੀਕੇ ਦੀ ਸ਼ਬਦਾਵਲੀ ਯੂਜ਼ ਕੀਤੀ ਰਾਹੁਲ ਗਾਂਧੀ ਨੇ ਔਰ ਜਿਸ ਤਰ੍ਹਾਂ ਰਵਨੀਤ ਬਿੱਟੂ ਦੇ ਹੋਣਾ ਦੇ ਬਿਆਨਾਂ ਦੇ ਉੱਤੇ ਵੀ ਮੇਰੇ ਨਾਲ ਹੱਥੋਂ ਪਾਈ ਕਰਨ ਦੀ ਵੀ ਕੋਸ਼ਿਸ਼ ਕੀਤੀ ਕਾਂਗਰਸੀਆਂ ਨੇ, ਜਿਹਦੀ ਅਗਵਾਈ ਜਿਹੜੀ ਰਾਹੁਲ ਗਾਂਧੀ ਨੇ ਕੀਤੀ, ਘੋਰ ਸ਼ਬਦਾਂ ਦੇ ਵਿੱਚ ਉਹਦੀ ਨਿੰਦਾ ਕਰਦੇ ਆ। ਔਰ ਅੱਜ ਰਾਹੁਲ ਗਾਂਧੀ ਦਾ ਜਿਹੜਾ ਕਿ ਵਿਪਕਸ਼ ਦੇ ਵਿੱਚ, ਲੋਕ ਸਭਾ ਦੇ ਵਿੱਚ ਵਿਪਕਸ਼ ਦਾ ਨੇਤਾ ਵਾ ਔਰ ਕਾਂਗਰਸ ਜਿਹੜੀ ਇਹਨਾਂ ਦੇ ਟੱਬਰ ਦੇ ਪਿੱਛੇ ਲੱਗੀ ਦੀ ਆ, ਉਹ ਨੇਤਾ ਨੇ ਅੱਜ ਜਿਹੜਾ ਵਾ ਰਵਨੀਤ ਬਿੱਟੂ ਦੇ ਖਿਲਾਫ ਜਿਹੜੀ ਸ਼ਬਦਾਵਲੀ ਵਰਤੀ, ਉੱਥੋਂ ਇਹਨਾਂ ਦਾ ਕਿਰਦਾਰ ਸਿੱਧ ਹੁੰਦਾ ਵੀ ਇਹ ਕਿਸ ਕਿਰਦਾਰ ਦੇ ਮਾਲਕ ਨੇ। ਅੱਜ ਭਾਰਤੀ ਜਨਤਾ ਪਾਰਟੀ ਗੁਰਦਾਸਪੁਰ ਅਸੀਂ ਸਾਰੇ ਇਕੱਠੇ ਹੋ ਕੇ ਜ਼ਿਲ੍ਹੇ ਨੇ, ਦੋਨਾਂ ਮੰਡਲਾਂ ਨੇ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਔਰ ਕੜੇ ਸ਼ਬਦਾਂ ਦੇ ਵਿੱਚ ਜਿਹੜੀ ਇਹਦੀ ਨਿੰਦਾ ਕਰਦੇ ਆ।